ਐਡਵੋਕੇਟ ਹਰਸਿਮਰਨ ਘੁੰਮਣ ਹਲਕਾ ਭਲੱਥ ਇੰਚਾਰਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡ ਬਾਕਰਪੁਰ ਪਹੁੰਚੇ। ਆਓ ਚੱਲਦੇ ਹਾਂ ਪਿੰਡ ਬਾਕਰਪੁਰ।
ਆਪਣੇ ਇੱਥੋਂ ਟਰਾਲੇ ਨੂੰ ਕਿੰਨਾ ਕੁ ਚਿਰ ਲੱਗ ਜਾਂਦਾ? ਤੁਰ ਕੇ ਇੰਨੇ ਲੱਗ ਨੂੰ ਫੋਨ ਕਰਦੇ ਹੁੰਦੇ ਸੀ ਜਾਂ ਮੇਰਾ ਬੰਦਾ, ਇਹਦਾ ਨਾਮ ਨਹੀਂ ਆਉਣਾ ਚਾਹੀਦਾ ਜਾਂ ਇਹਨੂੰ ਕੱਢ ਦਿਓ। ਜਿੱਦਾਂ ਹੁਣ ਅਕਾਲੀ ਦਲ ਦੇ ਆ ਜਿਹੜੇ ਸਾਬਕਾ ਮੰਤਰੀ ਹੈ, ਜਿਹੜੇ ਸਾਡੀ ਸਰਕਾਰ ਨੇ ਫੜ ਕੇ ਅੰਦਰ ਦਿੱਤੇ ਆ, ਤੇ ਉਹਨਾਂ ਦਾ ਵੀ ਇਹੀ ਰੋਲ ਸੀ, ਉਹ ਹਿੱਸਾ ਲੈਂਦੇ ਸੀ ਉਸ ਚੀਜ਼ ਦਾ। ਅੱਜ ਸਰਪੰਚ ਸਾਹਿਬ ਨਾਲ ਗੱਲ ਕਰਦਾ ਸੀਗਾ, ਇਹ ਪਿੰਡ ਜਿਹੜਾ ਆ ਨਸ਼ਾ ਰਹਿਤ ਆ, ਇੱਥੇ ਨਸ਼ੇ ਕਰਨ ਵਾਲਾ ਕੋਈ ਵੀ ਇਦਾਂ ਦਾ ਕੇਸ ਨਹੀਂ। ਤਾਂ ਮੈਂ ਸਰਪੰਚ ਸਾਹਿਬ ਨੂੰ ਕਿਹਾ ਕਿ ਸਾਡਾ ਇਹ ਮੰਤਵ ਹੈ ਕਿ ਜਿਹੜੇ ਜਿਹੜੇ ਪਿੰਡ ਨਸ਼ਾ ਮੁਕਤ ਆ, ਉਹਨਾਂ ਨੂੰ ਤਾਂ ਪਹਿਲਾਂ ਬਚਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ, ਕਿਉਂਕਿ ਬਾਕਰਪੁਰ ਪਿੰਡ ਇੱਥੇ ਐਨਆਰਆਈਆਂ ਦਾ ਗੜ੍ਹ ਹੀ ਆ, ਲੋਕਾਂ ਕੋਲ ਪੈਸੇ ਆ, ਤੇ ਜਿਹੜਾ ਉਹਨਾਂ ਦੀ ਨਜ਼ਰ ਵੀ ਜਿਹੜੀ ਹੈ ਨਾ ਨਸ਼ਾ ਵੇਚਣ ਵਾਲਿਆਂ ਦੀ, ਉਹਨਾਂ ਪਿੰਡਾਂ ਤੇ ਰਹਿੰਦੀ ਜਿੱਥੇ ਪੈਸੇ ਹੋਣ ਚਾਰ, ਕਿਉਂਕਿ ਉਹ ਬਿਜ਼ਨਸ ਆ, ਉਹਨਾਂ ਨੇ ਕਮਾਉਣੇ ਆ। ਇੱਕ ਤਾਂ ਇਹਦੀ ਰਾਖੀ ਕਰਨ ਦੀ ਲੋੜ ਹੈ, ਦੂਜਾ ਇਹਨਾਂ ਨੂੰ ਉਤਸ਼ਾਹਿਤ ਕਰਨ ਲਈ ਇਸ ਚੀਜ਼ ਲਈ ਕਿ ਇਸ ਚੀਜ਼ ਨੂੰ ਬਣਾਏ ਰੱਖਣ। ਆਪਾਂ ਜਿਹੜਾ ਹੈ ਜਿਹੜਾ ਆਪਣੇ ਕੋਲੋਂ ਜਿਹੜਾ ਰੰਗਲਾ ਪੰਜਾਬ ਫੰਡ ਆਉਣਾ, ਉਹਦੇ ਚੋਂ 5 ਲੱਖ ਰੁਪਇਆ ਜਿਹੜਾ ਪਿੰਡ ਨਸ਼ਾ ਰਹਿਤ ਹੈ ਉਹਨਾਂ ਨੂੰ ਅਲੱਗ ਤੋਂ ਜਿਹੜਾ ਫੰਡ ਦੇ ਰਹੇ ਐਕਸਟਰਾ। ਮੈਂ ਨਾ, ਮੈਨੂੰ ਇਸ ਚੀਜ਼ ਦੀ ਬੜੀ ਦਿਲ ਨੂੰ ਜਿੱਦਾਂ ਧਰਾਸ ਆਉਂਦੀ, ਬੜੀ ਸ਼ਾਂਤੀ ਮਿਲਦੀ ਹੈ ਜਦੋਂ ਮੈਂ ਜ਼ਿਆਦਾ ਜਿੰਨੇ ਪਿੰਡਾਂ 'ਚ ਜਾਂਦਾ, ਕਾਫੀ ਪਿੰਡ ਮਿਲਦੇ ਆ ਜਿਹੜੇ ਹੁਣ ਨਸ਼ਾ ਮੁਕਤ ਹੋ ਚੁੱਕੇ ਆ। ਠੀਕ ਹੈ। ਤੇ ਕੁਝ ਪਿੰਡ ਜਿਹੜੇ ਗੜ੍ਹ ਰਹੇ ਆ ਸਾਡੇ ਹਲਕੇ ਦੇ, ਉਹਨਾਂ 'ਚ ਵੀ ਜਿਹੜਾ 80% ਤੱਕ ਜਿਹੜਾ ਉਹਦਾ ਫਰਕ ਦਿਖਦਾ। ਮੈਂ ਤੇ ਆਪ ਜਾ ਕੇ ਦੇਖ ਕੇ ਆਇਆ ਕਿ ਉਹ ਜਿਹੜੇ ਨਸ਼ਾ ਤਸਕਰ ਸੀਗੇ, ਜਿਨ੍ਹਾਂ ਦਾ ਨਾਮ ਵੱਜਦਾ ਸੀ, ਜਿਨ੍ਹਾਂ ਦੀ ਸ਼ਨਾਖਤ ਹੋਈ, ਉਹਨਾਂ ਦੇ ਘਰਾਂ ਨੂੰ ਜੰਦਰੇ ਲੱਗੇ ਆ, ਤੇ ਛੱਡ ਕੇ ਭੱਜੇ ਹੋਏ ਆ। ਕਾਰਵਾਈ ਠੋਕ ਕੇ ਕੀਤੀ ਜਾ ਰਹੀ ਹੈ। ਤੇ ਨਾਲੇ ਜਦੋਂ ਨਾ ਜੀ ਪਿੰਡ ਵਾਲੇ ਇਕੱਠੇ ਹੋ ਜਾਣ ਕਿਸੇ ਚੀਜ਼ ਤੇ, ਤੇ ਉਹ ਚੀਜ਼ ਕੋਈ ਇਦਾਂ ਦੀ ਨਹੀਂ ਜਿਹੜੀ ਸਰ ਨਾ ਕੀਤੀ ਜਾ ਸਕੇ। ਸੋ ਇਹਦੇ 'ਚ ਸਿਰਫ ਇਕੱਠੇ ਹੋਣ ਦੀ ਲੋੜ ਸੀ ਕਿ ਸਿਆਸੀ ਚੀਜ਼ਾਂ ਛੱਡ ਕੇ, ਹੋਰ ਵਖਰੇਵੇਂ ਛੱਡ ਕੇ, ਨਸ਼ੇ ਤੇ ਜਿਹੜਾ ਆ ਸਾਰਾ ਪਿੰਡ ਇਕੱਠਾ ਹੋ ਕੇ ਲੜੇ ਤੇ ਕੋਈ ਚੀਜ਼ ਜਿਹੜੀ ਸਰ ਨਹੀਂ ਕੀਤੀ ਜਾ ਸਕਦੀ। ਸੀਐਮ ਸਾਹਿਬ ਦਾ ਮੈਂ ਅੱਗੇ ਗੱਲ ਕਰਦਾ ਹੁੰਦਾ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਆਸੇ-ਪਾਸੇ ਆਪਾਂ ਦੇਖਦੇ ਹੋਰ ਪਾਸੇ ਚੰਗੀਆਂ ਆ, ਉਹ ਚੀਜ਼ਾਂ ਚੰਗੇ ਬੰਦੇ ਦੀ ਨਿਸ਼ਾਨੀ ਹੁੰਦੀ, ਉਹ ਕਿਤੇ ਜਾਂਦਾ ਕੁਝ ਸਿੱਖਦਾ, ਉੱਥੋਂ ਚੀਜ਼ ਲਿਆ ਕੇ ਆਪਣੇ ਘਰ 'ਚ ਇੰਪਲੀਮੈਂਟ ਕਰਦਾ, ਇਦਾਂ ਹੀ ਆ। ਉਸੇ ਤਰੀਕੇ ਆਪਾਂ ਜਦੋਂ ਇਸ ਚੀਜ਼ ਦੀ ਪੜਤਾਲ ਕਰਦੇ ਹਾਂ ਕਿ ਕਿਉਂ ਜਿਹੜੇ ਜ਼ਿਆਦਾ ਮਾਈਗ੍ਰੇਸ਼ਨ ਪੰਜਾਬ ਤੋਂ ਹੁੰਦੀ ਸੀ, ਉਹ ਹੁੰਦੀ ਸੀ ਇਸ ਕਰਕੇ ਕਿ ਜਿਹੜੀਆਂ ਫੈਸਿਲਿਟੀਆਂ ਬਾਹਰ ਮਿਲਦੀਆਂ ਸੀ, ਜੇ ਉਹੀ ਤਰਜ਼ ਤੇ ਇੱਥੇ ਪੰਜਾਬ 'ਚ ਮਿਲਣ ਲੱਗ ਪੈਣ ਤੇ ਲੋਕੀ ਪੰਜਾਬ ਕਿਉਂ ਛੱਡਣ? ਸੋ ਬੇਸਿਕ ਐਜੂਕੇਸ਼ਨ ਕਵਰ ਕਰ ਰਹੇ ਹਾਂ। ਤੁਸੀਂ ਦੇਖਿਆ ਆ ਜਿਹੜੀ ਸਿੱਖਿਆ ਕ੍ਰਾਂਤੀ ਕੀਤੀ, ਉਹਦੇ 'ਚ ਜਿਹੜਾ ਲਗਭਗ ਭਲੱਥ ਦੇ ਵਿੱਚ 538 ਲੱਖ ਰੁਪਇਆ ਜਿਹੜਾ ਆ ਅਸੀਂ ਖਰਚ ਕੀਤਾ ਤੇ ਅਜੇ ਹੋਰ ਖਰਚ ਕਰਨਾ ਆ। ਪੜ੍ਹਾਈ ਵਧੀਆ ਮਿਲ ਜੇ। ਦੂਜਾ ਹੈਲਥ, ਹੈਲਥ ਦੇ ਵਿੱਚ ਜਿਹੜਾ ਆ ਪਹਿਲਾਂ ਆਮ ਆਦਮੀ ਕਲੀਨਿਕ ਖੋਲ੍ਹੇ ਤੇ ਜਿਹੜੇ ਹੋਰ ਪਿੰਡਾਂ 'ਚ ਵੀ ਖੋਲ੍ਹਣ ਜਾ ਰਹੇ ਉਹ ਵੀ, ਪਲੱਸ ਪ੍ਰਾਈਵੇਟ ਹਸਪੀਟਲਸ ਤੱਕ ਜਿਹੜਾ ਐਕਸੈਸ 10 ਲੱਖ ਤੱਕ ਦਾ ਦੇ ਦਿੱਤਾ।
ਘੁੰਮਣ ਸਾਹਿਬ, ਇੱਕ